ਅ ਤੁਹਾਡੀ ਕੀ ਪੋਸਟ ਹੈਗੀ ਆ ਮੇਰਾ ਫੋਰੈਸਟ ਗਾਰਡ ਇੰਚਾਰਜ ਚੋਹਾਲ ਇੰਚਾਰਜ ਚੋਹਾਲ ਹਾਂਜੀ ਜਾਨਵਰ ਕਿਹੜਾ ਹੈਗਾ ਕਿਥੋਂ ਫੜ ਹੋਇਆ ਇਹ ਸਾਂਬਰ ਆ ਭਾਜੀ ਚੋਹਾਲ ਰੋਡ ਦੇ ਉੱਤੇ ਪੈਟਰੋਲ ਪੰਪ ਲੱਗੋ ਸਾਨੂੰ ਖਬਰ ਆਈ ਸੀ ਫੋਨ ਆਇਆ ਸੀ ਜੀ ਕਿ ਮਤਲਬ ਐਕਸੀਡੈਂਟ ਹੋਇਆ ਵਾ ਫਿਰ ਅਸੀਂ ਮੌਕੇ ਤੇ ਸਾਡੀ ਟੀਮ ਤੇ ਅਸੀਂ ਪਹੁੰਚ ਗਏ ਕੁਝ ਪਤਾ ਲੱਗਾ ਕਿਸੇ ਗੱਡੀ ਚ ਵੱਜਿਆ ਜਾਂ ਜਖਮੀ ਪੁੱਛੋਂ ਹੋ ਕੇ ਆਇਆ ਸੀ ਜਾਂ ਕੋਈ ਸ਼ਿਕਾਰ ਕਰ ਰਿਹਾ ਇਹ ਨਹੀਂ ਸਾਰੇ ਕਹਿੰਦੇ ਬਈ ਗੱਡੀ ਚ ਵੱਜਿਆ ਐਕਸੀਡੈਂਟ ਹਾਂਜੀ ਫਿਰ ਮੌਕੇ ਤੇ ਕੋਈ ਜਾਂਚ ਵੀ ਕੀਤੀ ਜਾਊਗੀ ਇਹਦੀ ਬਿਲਕੁਲ ਦੇਖੋ ਨਾ ਜਾਂਚੀ ਹੁਣ ਇਹਦਾ ਜ਼ਖਮੀ ਹੋਇਆ ਹੁਣ ਇਹਦਾ ਆਪਣੇ ਕਰਾਂਗੇ ਟ੍ਰੀਟਮੈਂਟ ਵਗੈਰਾ ਫਿਰ ਇਹਨੂੰ ਰਿਲੀਜ਼ ਕਰਾਂਗੇ ਹੁਣ ਰੈਸਕਿਊ ਵਧੀਆ ਕਰ ਲਿਆ ਜੀ ਹੁਣ ਰਿਲੀਜ਼ ਕਰ ਦਾਂਗੇ ਜਦੋਂ ਮਤਲਬ ਟ੍ਰੀਟਮੈਂਟ ਹੋ ਗਿਆ ਦਾ ਪੂਰਾ ਅਸੀਂ ਦੇਖਿਆ ਹੈਗਾ ਕਿ ਕਾਫੀ ਸਾਰੇ ਗਾੜ ਹਸ਼ਾਰਪੁਰ ਦੇ ਵਿੱਚ ਜਿਹੜੇ ਅਤਨਾਤ ਰਹਿੰਦੇ ਆ ਔਰ ਬਿਲਕੁਲ ਸ਼ਹਿਰ ਦੇ ਨਾਲ ਸਟਿਆ ਹੋਇਆ ਇਲਾਕਾ ਦੂਰ ਦੁਰਗਮ ਇਲਾਕਾ ਨਹੀਂ ਹੈਗਾ ਅਸੀਂ ਵੇਖਿਆ ਕਿ ਇੱਥੇ ਜਿਹੜਾ ਸਟਾਫ ਦੀ ਕਮੀ ਆ ਸਾਨੂੰ ਦੇਖਣ ਦੇ ਵਿੱਚ ਮਿਲੀ ਹੈ ਨੌਜਵਾਨਾਂ ਦੀਆਂ ਜੜੀਆਂ ਕਾਫੀ ਰਿਕਵੈਸਟ ਕਰਕੇ ਪਿੰਡ ਦੇ ਚੋਹਾਲ ਦੇ ਮੁੰਡਿਆਂ ਨੇ ਜਿਹੜਾ ਹੱਥ ਪਾ ਕੇ ਪਹੁੰਚ ਕੇ ਹੈਗਾ ਕੀ ਕਿਉਂ ਸਟਾਫ ਡਾ ਮੌਕੇ ਤੇ ਹਾਜ਼ਰ ਨਹੀਂ ਸੀ ਕੀ ਕਾਰਨ ਪਈ ਸਾਰਾ ਸਟਾਫ ਹਾਜ਼ਰ ਆ ਸਾਡਾ ਸਾਰਾ ਟੀਮਵਰਕ ਸਾਰੀ ਹਾਜ਼ਰ ਹੀ ਜੀ ਕਿੰਨੇ ਮੁਲਾਜ਼ अच्छा जी हां जी ਤੇ ਇਹ ਬਾਕੀ ਦੇਖੋ ਨਾ ਬਾਕੀ ਬੀਟਾਂ ਚ ਬਾਕੀ ਵੀ ਕੰਮ ਹੁੰਦੀ ਆ ਬਾਕੀ ਵੀ ਤੇ ਬੀਟਾਂ ਚ ਜਾਂਦੀ ਆ ਇਹਨੂੰ ਹੁਣ ਕਿੱਥੇ ਲੈ ਕੇ ਜਾਇਆ ਜਾਊਗਾ ਤੇ ਕੀ ਟ੍ਰੀਟਮੈਂਟ ਦਿੱਤੀ ਜਾਊਗੀ ਟ੍ਰੀਟਮੈਂਟ ਦੇਖੋ ਭਾਈ ਜਾ ਕੇ ਇਹਨੂੰ ਦੇਖ ਦੇਖਦੇ ਆ ਸਾਰਾ ਟ੍ਰੀਟਮੈਂਟ ਚੱਲੇਗਾ ਜੀ ਇਸ ਸੰਸਥਾ ਬੜੇ ਵਿੱਚ ਆਇਆ ਉੱਥੇ ਲੈ ਕੇ ਜਾਇਆ ਜਾਊਗਾ ਜਾਂ ਵੈਟਰਨਰੀ ਹਸਪੀਟਲ ਲੈ ਕੇ ਜਾਇਆ ਜਾਏਗਾ ਜਾਂ ਫੋਰੈਸਟ ਕਿਤੇ ਉਹ ਲੈ ਜਾਏਗਾ ਵੀ ਤੇ ਗੱਲ ਨਹੀਂ ਬੜੀ ਲੰਬੀ ਕਰਦੀ ਆ ਦੇਖੋ ਭਾਈ ਅਸੀਂ ਸੈਂਚਰੀ ਚ ਪਹਿਲਾਂ ਲੈ ਕੇ ਜਾਣਾ ਦਾ ਟ੍ਰੀਟਮੈਂਟ ਵਗੈਰਾ ਦੇਖਦੇ ਆ ਉੱਥੇ ਸਾਡੀ ਸੰਸਥਾ ਆਪਣੀ ਇੱਕ ਦੇਖਣ ਦੇ ਵਿੱਚ ਇਹ ਵੀ ਆਇਆ ਹੈਗਾ ਕਿ ਤੁਸੀਂ ਐਕਸਪ ਕਾਫੀ ਉਹਨਾਂ ਇੰਜਰਟ ਤੇ ਸੀਗਾ ਪਰ ਉਹ ਨਹੀਂ ਖਿੱਚ ਤੂ ਕੀਤੀ ਗਈ ਕੋਈ ਇੰਜੈਕਸ਼ਨ ਕੋਈ ਫਰਸਟ ایڈ ਨਹੀਂ ਕੀਤੀ ਗਈ ਮੌਕੇ ਤੇ ਫਰਸਟ ایڈ ਕਿਉਂ ਨਹੀਂ ਕੀਤੀ ਗਈ ਕਿ ਫਰਸਟ ایڈ ਕਿੱਟ ਨਹੀਂ ਸੀ ਜਾਂ ਅਵੇਲੇਬਿਲਟੀ ਨਹੀਂ ਸੀ ਜਾਂ ਲੋੜ ਨਹੀਂ ਲੱਗੀ। ਪਾਜੀ ਹੁਣ ਉਹਨੂੰ ਪਹਿਲਾਂ ਸਹੀ ਕਰਾਂਗੇ ਉਹਨੂੰ ਪਾਣੀ ਪੂਣੀ ਦਵਾਂਗੇ ਪਿਆਲਾਂਗੇ ਤੇ ਫੇਰ ਹੀ ਉਹਨੂੰ ਕਰਾਂਗੇ ਅਗਲਾ ਟ੍ਰੀਟਮੈਂਟ ਉਹਦਾ। ਮੌਕੇ ਤੇ ਫਰਸਟ ایڈ ਜਿਹੜੀ ਆ ਉਹ ਹੁੰਦੀ ਨਹੀਂ ਜਾਂ ਫਿਰ ਉੱਥੇ ਲਿਜਾ ਕੇ ਹੋਊਗੀ ਜੀ। ਉੱਥੇ ਜਾ ਕੇ ਹੋਏਗੀ ਜੀ ਸਾਰਾ ਕੁਝ ਹੋਏਗਾ। ਥੈਂਕ ਯੂ। ਭਾਜੀ ਕੀ ਨਾਮ ਹੈ ਤੁਹਾਡਾ ਜੀ ਇਧਰੋਂ ਫੇਸ ਕਰਿਓ ਭਾਜੀ। ਹਾਂਜੀ ਕੀ ਨਾਮ ਆ ਪਾਜੀ? ਮੇਰਾ ਨਾਮ ਚਾਂਦਕੋਚੜਾ ਤੇ ਅੱਜ ਸਾਨੂੰ ਜਿੱਦ ਪਤਾ ਲੱਗਿਆ ਸੀਗਾ ਜੀ ਪਤਾ ਲੱਗਿਆ ਸੀਗਾ ਕਿ ਜੇ ਸੀਟੀ ਦੇ ਕੋਲ ਇੱਕ ਸਾਂਬਰ ਦਾ ਐਕਸੀਡੈਂਟ ਹੋਇਆ ਤੇ ਸਾਡੀ ਟੀਮ ਉੱਥੇ 15 ਮਿੰਟ ਚ ਪਹੁੰਚ ਗਈ ਕਿਉਂਕਿ ਸਾਂਬਰ ਇੱਕ ਹੁਣ ਇਦਾਂ ਦਾ ਜੀਵ ਹੈ ਕਈ ਲੋਗ ਇਹਨਾਂ ਨੂੰ ਮਰਗੀ ਮੀਟ ਵਗੈਰਾ ਚ ਵੀ ਯੂਜ਼ ਕਰ ਲੈਂਦੇ ਸ਼ਿਕਾਰ ਕਰਦੇ ਆ ਸ਼ਿਕਾਰ ਕਰਦੇ ਤੇ ਅਸੀਂ ਉਸੇ ਟਾਈਮ ਪਹੁੰਚ ਗਏ ਤੇ ਵਨਪੀ ਭਾਗ ਨੂੰ ਫੋਨ ਕੀਤਾ ਤੇ ਉਹਨਾਂ ਦੀ ਟੀਮ ਆਈ ਤੇ ਉਹਨਾਂ ਨੇ ਆ ਕੇ ਰੈਸਕਿਊ ਕੀਤਾ ਤੇ ਨਾਲ ਸਾਡੀ ਟੀਮ ਨੇ ਲੱਗ ਕੇ ਰੈਸਕਿਊ ਕੀਤਾ ਜੀ ਇਹ ਕਿ ਕਿਹੜੀ ਜਗ੍ਹਾ ਸੀ ਕਿ ਤੁਹਾਨੂੰ ਕਿੰਨੇ ਵਜੇ ਫੋਨ ਆਇਆ ਜੀ ਇਹ ਜੀਸੀਟੀ ਦੇ ਸਾਹਮਣੇ ਪੈਟਰੋਲ ਪੰਪਾ ਮੈਨੂੰ ਜਿੱਦਾਂ ਕਿ 15 ਇਹ ਸਾਢੇ ਘੱਟ ਫੋਨ ਆਇਆ ਮੈਂ 15 ਮਿੰਟ ਜੀ ਪਹੁੰਚ ਗਿਆ ਸੀ ਇੱਥੇ ਜੀ ਤੇ ਆ ਕੇ ਦੇਖਿਆ ਕਿ ਐਕਸੀਡੈਂਟ ਹੋਇਆ ਅਸੀਂ ਦੇਖਿਆ ਕਿ ਫੋਰੈਸਟ ਡਿਪਾਰਟਮੈਂਟ ਦੇ 3-4 ਕਰਮਚਾਰੀ ਸੀਗੇ 5 ਕਰਮਚਾਰੀ ਸੀਗੇ ਉਹਨਾਂ ਕੋਲੋਂ ਕਾਬੂ ਨਹੀਂ ਆਇਆ ਤੁਸੀਂ ਪਹੁੰਚੇ ਸੀਗੇ ਆਸ-ਪਾਸ ਦੇ ਕੋਈ ਆ ਜਿਹੜੀਆਂ ਮਿਲਨਾਂ ਦੇ ਸਿਕਿਉਰਟੀ ਗਾਰਡ ਹੈਗੇ ਆ ਸਮਾਜਸੀ ਵੀ ਲੋਕ ਹੈਗੇ ਆ ਰਾਹਗੀਰ ਹੈਗੇ ਆ ਉਹ ਸਾਰਿਆਂ ਨੇ ਜਿਹੜਾ ਉਹਨੂੰ ਚੁੱਕਣ ਦੇ ਵਿੱਚ ਮਦਦ ਕੀਤੀ ਆ ਟੀਮ ਦੀ ਬੜੀ ਘਾਟ ਸੀ ਫੋਰਸ ਦੀ ਕਿਦਾਂ ਦੇਖਦੇ ਹੋ ਸਰ ਇਹ ਸਰਕਾਰ ਨੂੰ ਚਾਹੀਦਾ ਕਿ ਟੀਮ ਪ੍ਰੋਪਰ ਹੋਵੇ ਕਿਉਂਕਿ ਸਾਹਮਣੇ ਇੱਕ ਪਹਾਰਾ ਜੀ ਬਹੁਤ ਸੀਗਾ ਤੇ ਇਹਨੂੰ ਚੱਕਣ ਲਈ ਘੱਟੋ ਘੱਟ 10-15 ਯਾਨੀ ਚਾਹੀਦੇ ਸਾਡੀ ਟੀਮ ਦੇ ਮੈਂਬਰ ਵੀ ਆਏ ਕੁਝ ਇੱਥੇ ਦੇ ਲੋਕਾਂ ਨੇ ਸਥਾਨਿਕ ਲੋਕਾਂ ਨੇ ਮਦਦ ਕੀਤੀ ਤੇ ਜਿਹੜੇ ਵਾਣ ਵਿਭਾਗ ਦੇ ਸਿਰਫ 4-5 ਬੰਦੇ ਸੀਗੇ ਤੇ ਜਿਸ ਕਾਰਨ ਉਹਨਾਂ ਨੂੰ ਚੱਕਣ ਤੇ ਵੀ ਪ੍ਰੋਬਲਮ ਆ ਰਹੀ ਜੇ ਖਿੱਚ ਤੂ ਕਰਨ ਚੀ ਕਾਫੀ ਬੇਚਾਰਾ ਜ਼ਖਮੀ ਹੋ ਗਿਆ ਤੇ ਅਸੀਂ ਤਾਂ ਇਹਨਾਂ ਨੂੰ ਕਿਹਾ ਵੀ ਸੀ ਕਿ ਫਸਟ ਐਡ ਕਰ ਦਿੰਦੇ ਪਰ ਉਹ ਕਹਿੰਦੇ ਸਰਕਾਰੀ ਕੰਮ ਆ ਤੁਸੀਂ ਨਹੀਂ ਕਰਨਾ ਬਾਕੀ ਉਹ ਹੁਣ ਕਹਿੰਦੇ ਤਾਂ ਹੈ ਹਸਪੀਟਲ ਲੈ ਕੇ ਜਾਓਗੇ ਬਾਕੀ ਹੁਣ ਵਾਣ ਵਿਭਾਗ ਪਤਾ ਹੋ ਕਿਥੇ ਇਲਾਜ ਕਰਦੇ ਇਹਨਾਂ ਨੂੰ ਇਹ ਲੱਗੇ ਵੈਟਰਨਰੀ ਜਿਹੜਾ ਹਸਪੀਟਲ ਹੈਗਾ ਆ ਹੁਸ਼ਿਆਰਪੁਰ ਦਾ ਉਥੋਂ ਨੇੜੇ ਹੈਗਾ ਆ ਪਰ ਉਹਨਾਂ ਦਾ ਕਹਿਣਾ ਕਿ ਅਸੀਂ ਇਹ ਸੈਂਚਰੀ ਲੈ ਕੇ ਜਾਵਾਂਗੇ ਸੈਂਚਰੀ ਬਹੁਤ ਦੂਰ ਹੈ ਇਥੋਂ ਨੇ ਰਤੇ ਹੀ ਸਰਕਾਰ ਨੂੰ ਕਹਿਣਾ ਚਾਹੀਦਾ ਜੇ ਬਨਪਾਉ ਨੂੰ ਕਿੱਟ ਵੀ ਪ੍ਰੋਵਾਈਡ ਕੀਤੀ ਜਾਵੇ ਇੱਕ ਡਾਕਟਰ ਵੀ ਦਿੱਤਾ ਜਾਵੇ ਜਿੱਦਾਂ ਕਿ ਕੋਈ ਐਮਰਜੈਂਸੀ ਕੋਈ ਕੇਸ ਆ ਜਾਂਦਾ ਤੇ ਇਹਨਾਂ ਕੋਲ ਕਿੱਟ ਵੀ ਨਹੀਂ ਹੈਗੀ ਨਹੀਂ ਇਹ ਫਰਸਟ ایڈ ਵੀ ਨਹੀਂ ਕੋਈ ਕੀਤਾ ਇਹਨਾਂ ਨੇ ਇਹਨਾਂ ਨੇ ਕੁਝ ਨਹੀਂ ਫਰਸਟ ایڈ ਕੀਤਾ ਮੈਂ ਆਪਣੇ ਵੱਲੋਂ ਕਿਹਾ ਸੀ ਕਿ ਜੇ ਕੋ ਤਾਂ ਮੈਂ ਡਾਕਟਰ ਨੂੰ ਪੁੱਛ ਕੇ ਇੰਜੈਕਸ਼ਨ ਲਗਾ ਦਵਾਂ ਇਹਨਾਂ ਦੇ ਕੋਈ ਪਰ ਉਹ ਕਹਿੰਦੇ ਨਹੀਂ ਅਸੀਂ ਆਪ ਹੀ ਕਰਨਾ ਹੈ ਫਿਰ ਲੈ ਕੇ ਆ ਹੁਣ ਕਹਿੰਦੇ ਸੈਂਚਰੀ ਲੈ ਕੇ ਜਾਵਾਂਗੇ ਉੱਥੇ ਇਲਾਜ ਕਰਾਂਗੇ ਹਾਲਾਂਕਿ 3-4 ਕਿਲੋਮੀਟਰ ਦੀ ਦੂਰੀ ਤੇ ਵੈਟਰਨਰੀ ਹਸਪੀਟਲ ਆ ਪਰ ਸੈਂਚਰੀ ਬਹੁਤ ਦੂਰ ਹੈ ਤੁਹਾਨੂੰ ਸੈਂਚਰੀ ਦੂਰ ਆ ਹੁਣ ਉਹ ਜਾਂਦੇ ਖੂਨ ਵੀ ਮ ਰਹਿਆ ਸੀ ਉਹਦੇ ਫੋਨ ਅੱਗੇ ਅੱਛਾ ਗੱਡੀ ਦੇ ਵਿੱਚ ਪਾਉਣ ਵੇਲੇ ਵੀ ਕਾਫੀ ਖਿੱਚ ਤੂਚ ਜ਼ਖਮੀ ਹੋ ਗਿਆ ਹਾਂਜੀ ਜਦੋਂ ਫਸਟ ਐਡ ਕੀਤੀ ਹੁੰਦੀ ਤਾਂ ਸ਼ਾਇਦ ਉਹ ਇੰਨਾ ਜ਼ਖਮੀ ਨਾ ਹੁੰਦਾ ਕੋਈ ਦਵਾਈ ਦਾ ਕੋਈ ਇੰਜੈਕਸ਼ਨ ਵੀ ਨਹੀਂ ਦਿੱਤਾ ਨਹੀਂ ਕੋਈ ਨਹੀਂ ਕੀਤਾ ਜੀ ਉਹਨੂੰ ਪਹਿਲਾਂ ਹੀ ਘਰਾਇਆ ਪਿਆ ਸੀ ਸੱਖਨੀ ਸੀ ਉਹਨੂੰ ਏਦਾਂ ਹੀ ਹੋਰ ਖਿੱਚ ਤੂ ਕਰਕੇ ਲੈ ਗਏ ਜਾਲਾ ਪਾਇਆ ਤੇ ਉਹਦੀ ਚੱਕ ਕੇ ਲੈ ਗਏ ਹੁਣ ਇਲਾਜ ਪਤਾ ਨਹੀਂ ਹੋਣਾ ਕਿੱਥੇ ਕਰਾਂਦੇ ਕਿੱਥੇ ਨਹੀਂ ਹੁਣ ਇਹ ਤਾਂ ਪਤਾ ਨਹੀਂ ਮੈਨੂੰ ਸ਼ੀ ਸੈਂਚਰੀ ਦਾ کہہ ਰਹੇ ਸੀ ਇਸ ਸੇਵਾ ਤੁਸੀਂ ਕਰ ਦਿਓ ਬੇਜ਼ਵਾਨਾਂ ਦੀ ਸੰਸਥਾ ਵੀ ਚਲਾਉਣੀ ਹੈ ਉਹ ਤੁਸੀਂ ਜ਼ਖਮੀਆਂ ਦਾ ਸਾਰੇ ਹਾਰਪੂਰ ਚ ਐਂਬੂਲੈਂਸ ਵੀ ਤੁਸੀਂ ਲੈ ਕੇ ਜਾਣੇ ਹੋ ਬੜੀ ਵੱਡੀ ਤੁਹਾਡੀ ਇਹ ਦੀ ਪ੍ਰਾਪਤੀ ਹੈਗੀ ਆ ਕੋਸ਼ਿਸ਼ ਅੱਛੀ ਆ ਕੀ ਤੁਸੀਂ ਵੇਖਿਆ ਕਿ ਇਹ ਦੇਖ ਕੇ ਤੁਹਾਡਾ ਕੀ ਤਜਰਬਾ ਕਹਿੰਦਾ ਵੀ ਇਹ ਕੋਈ ਸ਼ਿਕਾਰ ਕਰ ਰਿਹਾ ਜਾਨਵਰ ਸੀ ਇਹਨੇ ਮਗਰ ਜਾਂ ਐਕਸੀਡੈਂਟ ਹੋਇਆ ਯਕੀ ਲੱਗਦਾ ਕਿਸੇ ਹਾਲਾਤ ਕੀ ਬਿਆਨ ਕਰ ਰਹੇ ਸੀ ਇਹ ਜਿੱਦਾਂ ਕਿ ਸਾਡੇ ਇੱਥੇ ਸਥਾਨਿਕ ਲੋਕਾਂ ਨੇ ਦੱਸਿਆ ਸੀ ਕਿ ਇਹ ਗੱਡੀ 'ਚ ਵੱਜਿਆ ਐਕਸੀਡੈਂਟ ਹੋ ਗਿਆ ਪਰ ਲੋਕੀ ਜਿੱਦਾਂ ਸਰਦੀਆਂ ਤਾਂ ਮੌਸਮ ਆ ਸ਼ਿਕਾਰ ਵੀ ਬਹੁਤ ਹੁੰਦਾ ਹੈ ਤੇ ਬਨ ਵਿਭਾਗ ਨੂੰ ਕਹਿੰਦੇ ਜਿਹੜੇ ਇੱਥੇ ਗਾਰਡ ਦੀ ਡਿਊਟੀਆਂ ਹੈਗੀਆਂ ਇਹਨਾਂ ਦੀਆਂ ਤੇ ਉਹ ਪ੍ਰੋਪਰ ਚੈਕਿੰਗ ਕਰਨ ਰਾਤ ਨੂੰ ਸੇਰੇ ਗਸ਼ਤ ਹੋਵੇ ਕਿ ਕੀ ਲੱਗਦਾ ਭਾਜੀ ਕਿ ਇੱਥੋਂ ਫੋਰੈਸਟ ਦਾ ਦਫ਼ਤਰ ਬਹੁਤ ਨੇੜੇ ਹੈ ਇੱਥੇ ਨੇਚਰ ਰੀਟਰੀਟ ਪਾਰਕ ਨੇੜੇ ਹੈ ਇੱਥੇ ਗਾਰਡਸ ਬਿਲਕੁਲ ਸ਼ਹਿਰ ਦੇ ਨਾਲ ਇਲਾਕਾ ਹੈ ਇੱਥੇ ਗਾਰਡਸ ਜਿਹੜੇ ਆ ਉਹ ਮੌਕੇ ਤੇ ਨਹੀਂ ਪਹੁੰਚ ਸਕੇ ਤੁਹਾਨੂੰ ਸਭ ਤੋਂ ਪਹਿਲਾਂ ਪਤਾ ਲੱਗ ਗਿਆ ਤੁਸੀਂ ਮੌਕੇ ਤੇ ਹੈਗੇ ਹੋ ਔਰ ਗਾਰਡਸ ਅਸੀਂ ਹੱਸਦੇ ਹੋਏ ਦੇਖੇ ਪਰ ਜਦ ਕਿ ਉਹ ਬੇਜ਼ਬਾਨ ਜਿਹੜਾ ਉਹ ਵੀ ਹਾਲਤ ਦੇਖ ਕੇ ਹੰਝੂ ਆ ਰਹੇ ਸੀ ਲੋਕ ਉੱਥੇ ਰੋਂਦੇ ਵੀ ਦੇਖੇ ਅਸੀਂ ਸਰ ਸਰਕਾਰੀ ਡਿਊਟੀ ਤੁਹਾਨੂੰ ਪਤਾ ਹੈ ਹੁਣ ਸਾਡਾ ਜਿਹੜੇ ਸੰਸਥਾ ਦਾ ਕੰਮ ਹੈ ਸਾਡੇ ਹਮਦਰਦੀ ਨਾਲ ਸੀ ਕੰਮ ਕਰਦੇ ਕਿਸੇ ਜੀਵ ਦੇ ਜਿਹੜਾ ਐਕਸੀਡੈਂਟ ਹੋ ਜਾਂਦਾ ਹੈ ਸਮਝ ਦੇ ਤਕਲੀਫ ਆ ਉਹਨਾਂ ਤੇ ਅਸੀਂ ਛੇਤੀ ਪਹੁੰਚੀ ਦੇਈਏ ਕਿ ਉਹਦੀ ਤਕਲੀਫ ਘੱਟ ਕੀਤੀ ਜਾਵੇ ਜੀ ਬਾਕੀ ਬਚਣਾ ਬਚਣਾ ਭਗਵਾਨ ਦੇ ਹੱਥ ਆ ਤੇ ਇਹਨਾਂ ਦੇ ਜਿਹੜੇ ਹੁਣ ਸਰਕਾਰ ਨੂੰ ਹੀ ਚਾਹੀਦਾ ਇਹਨਾਂ ਨੂੰ ਪ੍ਰੋਪਰ ਇਹਨਾਂ ਦੀ ਡਿਊਟੀਆਂ ਲਾਈਆਂ ਜਾਣ ਡਾਕਟਰ ਜੀ ਲੱਗਦਾ ਕਿ ਇਹਦੀ ਜਾਂਚ ਵੀ ਹੋਣੀ ਚਾਹੀਦੀ ਹੈ ਹਲਕੀ ਇੱਕ ਜਾਨਵਰ ਹੈ ਕੱਲ ਨੂੰ ਸਰਦੀਆਂ ਨੂੰ ਜਦੋਂ ਚਾਰਾ ਜੰਗਲ 'ਚ ਘਟਦਾ ਹੈ ਵੱਧ ਬੋਬਾਦੀ ਚਾਉਣ ਲੱਗਦੇ ਨੇ ਝਾਰਪੁਰ ਵਾਲਿਆਂ ਨੂੰ ਪਤਾ ਹੈ ਤੇ ਫਿਰ ਇਹਨਾਂ ਦਾ ਕੌਣ ਰਖਵਾਲਾ ਹੋਵੇਗਾ ਕੌਣ ਸੰਭਾਲੇਗਾ ਇਹਨਾਂ ਨੂੰ ਤੁਸੀਂ ਆ ਜਾਣੇ ਹੋ ਸੰਸਥਾ ਵਾਲੇ ਬੜੀ ਚੰਗੀ ਗੱਲ ਆ ਪਰਚੀਤਾ ਜੀ ਆਹ ਆਲਮ ਦੇਖ ਕੇ ਬੜਾ ਇੱਕ ਫਿਕਰ ਵਾਲੀ ਤੇ ਬੜੀ ਜਾਂਚ ਦੀ ਗੱਲ ਹੈ ਕਿ ਫਰਸਟ ਇਅਰ ਕਿਟਨੀ ਉਹਨਾਂ ਕੋਲ ਇੰਜੈਕਸ਼ਨ ਕੋਈ ਨਹੀਂ ਟੀਮ ਕੋਈ ਨਹੀਂ ਉਹ ਚਾਰ ਪੰਜ ਜਿਹੜੇ ਉਹਨੂੰ ਖਿੱਚਾ ਤੋ ਹੀ ਕਰ ਰਹੇ ਤੁਸੀਂ ਆਏ ਉਹ ਲੋਕਾਂ ਨੇ ਮਦਦ ਕੀਤੀ ਹੈ ਜੇ ਲੋਕ ਨਾ ਆਉਂਦੇ ਜਾਂ ਥੋੜਾ ਜਿਹਾ ਜੰਗਲੀ ਇਲਾਕਾ ਹੁੰਦਾ ਤੇ ਮੈਨੂੰ ਲੱਗਦਾ ਵੀ ਜ਼ਖਮੀ ਉਥੇ ਰਹਿ ਜਾਣਾ ਸੀ ਸਰ ਇਹ ਇਦਾਂ ਨਾ ਕਿ ਜੇ ਤਾਂ ਮੰਨ ਲਓ ਰਾਤ ਦਾ ਵੀ ਟਾਈਮ ਹੁੰਦਾ ਕਿ ਸ਼ਹਿਰੀ ਇਲਾਕੇ ਤੋਂ ਥੋੜਾ ਦੂਰ ਹੁੰਦਾ ਤੇ ਇਹਦਾ ਕਿਸੇ ਨੇ ਸ਼ਿਕਾਰੀ ਕਰ ਲੈਣਾ ਸੀਗਾ ਜੇ ਕਾਫੀ ਮਤਲਬ 15 20 ਮਿੰਟ ਆਦੀ ਆਇਆ ਹੈ ਮੈਨੂੰ ਲੱਗਦੀ ਹਾਂ ਕਿ ਮੰਤੋਂ ਵਿਭਾਗ ਦੀ ਝਗ ਹਾਂਜੀ ਥੋੜੀ ਬੋਤੀ ਤੇ ਚੋੜ ਹੈਗੀ ਹੈ ਇਹਨਾਂ ਦੀ ਕਿ ਇਹਨਾਂ ਨੂੰ ਛੇਤੀ ਚਾਹੀਦਾ ਕਿ ਜਿਹੜਾ ਵੀ ਰੈਸਕਿਊ ਆਵੇ ਕਿ ਉਸੇ ਟਾਈਮ ਟੀਮਾਂ ਜਿਹੜੇ ਕਿ ਇਲਾਕਾ ਲੱਗਦਾ ਫੜਾ ਫੜ ਪੁੱਜੀਆਂ ਜਾਂ ਤੇ ਐਮਰਜੈਂਸੀ ਕਿੱਟਾਂ ਹੋਣੀਆਂ ਚਾਹੀਦੀਆਂ ਇਹਨਾਂ ਕੋਲ ਜੀ ਕੋਲ ਇਹਨਾਂ ਦੇ ਕੋਲ ਆਈਫੋਨ ਹੈਗੇ ਆ ਸਾਰਿਆਂ ਕੋਲ ਆਹ ਇਹਨਾਂ ਦੇ ਕੋਲ ਫਸਟ ਕਿੱਟ ਨਹੀਂ ਹੈਗੀ ਬਿਲਕੁਲ ਉਹ ਤਾਂ ਇੱਕ ਇੰਜੈਕਸ਼ਨ 200 ਰੁਪਏ ਦਾ ਨਹੀਂ ਹੈਗਾ ਉਹ ਚਾਹੀਦਾ ਇਹਨਾਂ ਨੂੰ ਕਿੱਟ ਬਣਾਣੀ ਚਾਹੀਦੀ ਕਿ ਜਿੱਥੇ ਫਸਟ ਬਹੁਤੇ ਨਹੀਂ ਤਾਂ ਘੜ ਤੋਂ ਘੜ 1000 ਰੁਪਏ ਦਾ ਸਮਾਨ ਆਉਂਦਾ ਕਿੰਨੇ ਪਸ਼ੂਆਂ ਤੇ ਲੱਗ ਜਾਂਦਾ ਉਹ ਸਮਾਨ ਇੱਕ ਤੇ ਨਹੀਂ ਕਾਫੀ ਆ ਪਸ਼ੂਆਂ ਤੇ ਅਸੀਂ ਹੀ ਇਹ 1000 2000 ਦਾ ਸਮਾਨ ਲਈਦਾ ਸਾਡੇ 10 15 ਦੇ ਨਿਕਲ ਜਾਂਦੇ ਰਾਮਾ ਕਿੰਨੇ ਪਸ਼ੂਆਂ ਦਾ ਆਪਾਂ ਇਲਾਜ ਵੀ ਕਰਦੇ ਤੇ ਇਹਨਾਂ ਨੂੰ ਆਪ ਹੀ ਚਾਹੀਦਾ ਕਿ ਥੋੜਾ ਦਸ਼ਵੰਦਾ ਬਣਾ ਵੀ ਕੱਢਿਆ ਕਰਨ ਕਿ ਇਹਦਾ ਪਸ਼ੂਆਂ ਤੇ ਬਾਨੀਜੀਵਾ ਤੇ ਲਾਇਆ ਜਾਵੇ ਇਹਨਾਂ ਦੇ ਹਾਂਜੀ ਭਾਜੀ ਕੀ ਨਾਮ ਹੈ ਤੁਹਾਡਾ ਜੀ ਸਰ ਮੇਰਾ ਨਾਮ ਜਸਵੀਰ ਕੀ ਤੁਸੀਂ ਲੰਗ ਰਹੇ ਸੀ ਕਿ ਜਾਂ ਕੀ ਮਸਲਾ ਹੋਇਆ ਨਹੀਂ ਨਹੀਂ ਨੰਗ ਰਹੇ ਰਹ ਮੈਡ ਡਿਊਟੀ ਤੇ ਤਨਾ ਆ ਤਾਂ ਜੇ ਜੇ ਸੀਟੀ ਸਕਿਉਰਟੀ ਗਾਰਡ ਮੇਰੀ ਡਿਊਟੀ ਹੈ ਅੱਛਾ ਜੀ ਠੀਕ ਹੈ ਜੀ ਹੈੱਡ ਆਫਿਸ ਹੋਇਆ ਹੈ ਜੀ ਇਹ ਜਾਨਵਰ ਅੰਦਰੋਂ ਨੱਠਾ ਆਇਆ ਇਹ ਮਿਲ ਚੋਂ ਆਇਆ ਮਿਲ ਦੇ ਅੰਦਰੋਂ ਪਿੱਛੋਂ ਨੱਠਾ ਆਇਆ ਕਿਉਂਕਿ ਏਰੀਆ ਬੰਦ ਹੈ ਇਸ ਵੇਲੇ ਫੈਕਟਰੀ ਬੰਦ ਹੈ ਜੇ ਸੀਟੀ ਆਪਣੀ ਇਹਦੇ ਅੰਦਰੋਂ ਨੱਠਾ ਆਇਆ ਤੇ ਜਾਲੀ ਫਾੜ ਕੇ ਨੰਗਿਆ ਆ ਹੋ ਜੀ ਜਿਸ ਵੇਲੇ ਜਾਲੀ ਫਾੜ ਕੇ ਨੰਗਿਆ ਮੁਰੇ ਖੜਾਕਾ ਆ ਠਾ ਕਰਦਾ ਜੇ ਸਾਨੂੰ ਲੱਗਾ ਕਿ ਇਹ ਗੱਡੀ ਚ ਵੱਜਾ ਕੁਝ ਜੀ ਐਕਸੀਡੈਂਟ ਹੋਇਆ ਕੋਈ ਮੁਰੇ ਆਣ ਕੇ ਦੇਖ ਬਹੁਤ ਦੇਖਣ ਨੂੰ ਆਇਆ ਰਿਹਾ ਹੈ ਉਹ ਕਿ ਕਿ ਜਾਨਵਰ ਹੈ ਕਿ ਇਨਸਾਨ ਆ ਇੱਕੋ ਹੀ ਚੀਜ਼ ਆ ਉਹ ਵਿਚਾਰਾ ਤੜਫਦਾ ਪਿਆ ਸੀ ਅਸੀਂ ਉਹਦੀ ਹੈਲਪ ਕੀਤੀ ਦੇਖਿਆ ਹੱਥੋਂ ਤੋ ਫੇਰਿਆ ਵਿਚਾਰੇ ਨੂੰ ਆਰਾਮ ਦਵਾਇਆ ਲੱਕ ਤੇ ਹੱਥ ਫੇਰਿਆ ਉਹਦਾ ਪਿਛਲਾ ਜਿਹੜੀ ਬੈਕ ਸਾਈਡ ਆ ਉਹਦੀ ਪਿਛਲੀ ਬੈਕ ਸਾਈਡ ਬਿਲਕੁਲ ਡੈਮੇਜ ਹੋ ਚੁੱਕੀ ਆ ਉਹ ਕੋ ਖੜਾ ਵੀ ਨਹੀਂ ਹੋ ਰਿਹਾ ਸੀ ਉਹ ਆਪਣੇ ਵੱਲੋਂ ਨੱਠਣ ਦੀ ਕੋਸ਼ਿਸ਼ ਕਰਦਾ ਕਿ ਮੁੱਠ ਕੇ ਜਾਵਾ ਪਰ ਉਹ ਕੋ ਖੜੇ ਨਹੀਂ ਹੋ ਰਿਹਾ ਸੀ ਬੈਕਸਟੇਜ ਦਾ ਭਾਜੀ ਕੋਈ ਐਕਸੀਡੈਂਟ ਹੋਇਆ ਜਾਂ ਐਕਸੀਡੈਂਟ ਹੋਇਆ ਹੈ ਉਸ ਜਿਹੜੀ ਗੱਡੀ ਚ ਵੱਜਿਆ ਤੁਸੀਂ ਇਹ ਕੋਈ ਕਾਰ ਸੀਗੀ ਕਿਉਂ ਗੱਡੀ ਦਾ ਬਿਲਕੁਲ ਸੇਫ ਨਿਕਲ ਗਿਆ ਚਲ ਗਿਆ ਖੜੇ ਹੋ ਕੇ ਦੋ ਮਿੰਟ ਦੇਖ ਕੇ ਇੰਨਾ ਕਿ ਵੱਡਾ ਹਾਦਸਾ ਹੋਣ ਤੋਂ ਬਚਿਆ ਕੋਈ ਗੱਡੀ ਦਾ ਐਕਸੀਡੈਂਟ ਮੇਜਰ ਨਹੀਂ ਹੋ ਗਿਆ ਕੋਈ ਗੱਡੀ ਦੇ ਵਿੱਚ ਕੋਈ ਇਦਾਂ ਦੀ ਮੰਨ ਲਓ ਕਿ ਪ੍ਰੋਬਲਮ ਤੁਹਾਨੂੰ ਪਤਾ ਹੀ ਆ ਸਾਰਾ ਕੁਝ ਕਿ ਹੋ ਹੀ ਜਾਂਦਾ ਐਕਸੀਡੈਂਟ ਐ ਹੋ ਜਨਵਰੀ ਜਾਂ ਕੁਛ ਵੀ ਜਨਵਰ ਨੂੰ ਨਹੀਂ ਪਤਾ ਕੁਛ ਵੀ ਇਹ ਕਿੰਨੇ ਕ ਵਜੇ ਹੋਇਆ ਜੀ ਇਹ ਇਹ ਸਵੇਰੇ ਕੋਈ 8 8:00 ਬਜ ਕੇ 10-15 ਮਿੰਟ ਦੇ ਕਰੀਬ ਹੋਇਆ ਹੈ ਤੇ 8:00 ਬਜ ਕੇ 10-15 ਮਿੰਟ ਤੇ ਹੋਇਆ ਤੇ ਫੋਰੈਸਟ ਟੀਮ ਕੋਲ ਆਉਂਦੀ ਹੈ ਸਰ ਆਪਣੇ ਆ ਚੇਤਨ ਜੀ ਆ ਮੁੰਡੇ ਇਹਨਾਂ ਦਾ ਨਾਮ ਕੀ ਨਾ ਆਪਣਾ ਚਾਂਦ ਜੀ ਇਹ ਕੁਦਰਤੀ 15 ਮਿੰਟ ਬਾਅਦ ਆ ਗਏ ਇਹਨਾਂ ਨੂੰ ਪਤਾ ਲੱਗਾ ਕਿ ਐਕਸੀਡੈਂਟ ਹੋਇਆ ਜਾਨਵਰ ਦਾ ਇਹ ਆਏ 15 ਮਿੰਟ ਬਾਅਦ ਆ ਗਏ ਉਹ ਇਹਨਾਂ ਨੇ ਹੈਲਪ ਕੀਤੀ ਪੂਰੀ ਐ ਨਾਲ ਰਲ ਕੇ ਇਹ ਨਹੀਂ ਕਿ ਨਹੀਂ ਹੈਗਾ ਜੀ ਅਸੀਂ ਵੀ ਨਾਲ ਕੀਤੀ ਜੋ ਸਾਡੇ ਕੋਲ ਸਰਦਾ ਬਣਦਾ ਅਸੀਂ ਵੀ ਉਹ ਕੀਤਾ ਜੀ ਫੋਰੈਸਟ ਟੀਮ ਕਿੰਨੀ ਦੇਰ ਬਾਅਦ ਆਉਂਦੀ ਹੈ ਟੀਮ ਜਿਹੜੀ ਆ ਅਸੀਂ ਦੋ ਤਿੰਨ ਵਾਰੀ ਫੋਨ ਕੀਤਾ ਉਹ ਆਈ ਪੌਣੇ ਘੰਟੇ ਬਾਅਦ ਆਈ ਹੈ ਮੰਨ ਲਓ ਠੀਕ ਹੈ ਜੀ ਆ ਦੇਖੋ ਟਾਈਮ ਧਰਮਾ ਹੁੰਦਾ ਦੱਸਣਾ ਹੈ 10 ਵਜੇ ਚੱਲੇ ਆ ਜੀ 15 ਮਿੰਟ ਹੋਏ ਆ ਜੀ ਗੱਡੀ ਚ ਲੈ ਕੇ ਗਏ ਉਹਨੂੰ ਜਾਨਵਰ ਨੂੰ ਜੀ ਠੀਕ ਹੈ ਇਸ ਤੋਂ ਪਹਿਲੇ 15 ਮਿੰਟ ਅੱਧਾ ਪੌਣਾ ਘੰਟਾ ਪਹੁੰਚੇ ਮੰਨ ਲਓ ਕਿ ਤੁਸੀਂ 9 ਵਜੇ ਪਹੁੰਚੇ ਸਾਡੇ ਕੋਲ 9:30 ਵਜੇ ਲੋਕ ਦੱਸ ਰਹੇ ਸੀਗੇ ਵੀ ਜਦੋਂ ਇਹ ਟੀਮ ਆਈ ਹੈ ਕਾਫੀ ਦੇਰ ਉਪਰ ਇਹ ਸਲਾਮਾ ਹੀ ਕਰਦੇ ਰਹੇ ਆ ਦੇਖਦੇ ਰਹੇ ਦੇਖਦੇ ਰਹੇ ਜੀ ਕੀ ਕਰਨਾ ਕੀ ਨਹੀਂ ਇੱਕ ਇਨਸਾਨ ਆ ਮੰਨ ਲਓ ਐਕਸੀਡੈਂਟ ਹੁੰਦਾ ਹੈ ਇਨਸਾਨ ਨੂੰ ਵੀ ਆਪਾਂ ਦੇਖਦੇ ਆਂ ਚੱਕਦੇ ਆਂ ਉਹਨੂੰ ਫੌਰਨ ਆਪਾਂ ਐਂਬੂਲੈਂਸ ਨੂੰ ਫੋਨ ਕਰਦੇ ਆਂ ਉਹ ਬੰਦਿਆਂ ਨੂੰ ਆਪਾਂ ਕਰਦੇ ਤੁਹਾਡਾ ਬੰਦਾ ਇਹਦਾ ਜ਼ਖਮੀ ਹੋ ਗਿਆ ਇਹਨੂੰ ਆਪਾਂ ਪਹੁੰਚਾਉਣਾ ਆ ਪਰ ਉਹ ਇੱਕ ਜਾਨਵਰ ਕਰਕੇ ਜਾਨਵਰ ਦੀ ਸਹੂਲਤ ਨਹੀਂ ਹੈਗੀ ਉਹ ਵੀ ਸਾਡੇ ਵਰਗਾ ਇੱਕ ਇਨਸਾਨ ਆ ਨਾਲੇ ਡਿਪਾਰਟਮੈਂਟ ਬਣਿਆ ਤਨਖਾਹਾਂ ਮਿਲਦੀਆਂ ਬਿਲਕੁਲ ਬਿਲਕੁਲ ਜੀ ਅਸੀਂ ਇਹ ਵੀ ਦੇਖਿਆ ਵੀ ਉਹਨਾਂ ਦੇ ਠਾਠ ਪਟ ਪੂਰੇ ਆ ਜਿਹੜੇ ਕਰਮਚਾਰੀ ਆਏ ਆ ਆਈਫੋਨ ਰੱਖੇ ਆ ਉਹਨਾਂ ਨੇ ਮਹਿੰਗੇ ਕੱਪੜੇ ਪਾਏ ਬ੍ਰਾਂਡਾਂ ਦੇ ਪਰ 1000 ਵਰ ਫੜਨ ਦੇ ਲਈ ਲੋਕ ਦੱਸ ਰਹੇ ਸੀਗੇ ਵੀ ਸਾਨੂੰ ਉਹਨਾਂ ਨੇ ਕੋਈ ਜਿਹੜੀ ਜਾਨਵਰ ਨੂੰ ਕੋਈ ਬਿਹੋਸ਼ੀ ਵੀ ਨਹੀਂ ਕੀਤੀ ਇਦਾਂ ਹੀ ਉਹਨਾਂ ਕੋਲ ਦੇ ਨੇ ਕੋਈ ਸਟੇਟਮੈਂਟ ਨਹੀਂ ਕੀਤਾ ਉਹਦਾ ਉਹਨੂੰ ਚਾਹੀਦਾ ਸੀਗਾ ਜਿਸ ਵੇਲੇ ਟੀਮ ਆਈ ਆ ਬਰਨ ਭਾਗ ਦੀ ਟੀਮ ਆਈ ਆ ਕੋਈ ਵੀ ਆ ਉਹਨਾਂ ਨੂੰ ਚਾਹੀਦਾ ਸੀਗਾ ਇਹ ਤੇ ਸਟੇਟਮੈਂਟ ਕਰਦੇ ਤੇ ਇੰਜੈਕਸ਼ਨ ਕੋਈ ਨਾ ਕੋਈ ਲਾਉਂਦੇ ਉਹਦੇ ਦਰਦ ਹੋ ਰਹੇ ਸੀ ਛੱਟ ਚੋਟ ਲੱਗੀ ਬਿਚਾਰੇ ਤੇ ਮੂੰਹ ਦੇ ਵਿੱਚੋਂ ਵੀ خون ਜਾ ਰਿਹਾ ਸੀ ਹੁਣ ਜੀ ਉਹਦਾ ਕੋਈ ਸਟੇਟਮੈਂਟ ਕਰਦੇ ਉਹਦੇ ਉੱਪਰ ਇੰਜੈਕਸ਼ਨ ਲਾਉਂਦੇ ਕੋਈ ਸੁੱਨਣ ਵਾਲਾ ਜਾਂ ਬੇਹੋਸ਼ ਕਰਨ ਵਾਲਾ ਤੇ ਗੱਡੀ ਵਿੱਚ ਪਾਉਣ ਲੱਗੇ ਵੀ ਸਭ ਨੂੰ ਦਿੱਕਤ ਆਈ ਸੀ ਬੰਦੇ ਜਿਹੜੇ ਸੀਗੇ ਬਹੁਤ ਘੱਟ ਸੀਗੇ ਸਾਡੀ ਮੇਨ ਪਬਲਿਕ ਜਿਹੜੀ ਰੋਡ ਦੇ ਉੱਪਰ ਆ ਉਹਨਾਂ ਨੂੰ ਆਪਾਂ ਸੱਦਿਆ ਕਿ ਸਾਰਾ ਆਓ ਤੁਸੀਂ ਵੀ ਕਿ ਸਾਡੇ ਨਾਲ ਹੱਥ ਪਾਉਣ ਹੋਗਾ ਆਪਾਂ ਗੱਡੀ ਦੇ ਵਿੱਚ ਲੋਡ ਕਰਕੇ ਇਹਨੂੰ ਭੇਜੀਏ ਹਸਪੀਟਲ ਕਿ ਜਾਵੇ ਇਹਦਾ ਮਤਲਬ ਕੀ ਮੈਡੀ ਠੀਕ ਨੇ ਜਿਹੜਾ ਜਸਰੇ ਸੀ ਸਮਾਜ ਸੇਵੀ ਲੋਕ ਜਦੋਂ ਉਹਨੂੰ ਚੜਾਇਆ ਜਾਨਵਰ ਨੂੰ ਵਿੱਚ ਉਹ ਉਨਾਂ ਜ਼ਿਆਦਾ ਜ਼ਖਮੀ ਤਾਂ ਪਹਿਲਾਂ ਹੀ ਸੀਗਾ ਉਹ ਤੋਂ ਜ਼ਿਆਦਾ ਦੁਗਣਾ ਜ਼ਖਮੀ ਉਹਨੂੰ ਵਿੱਚ ਖਿੱਚਾ ਤੁਈ ਦੇ ਵਿੱਚ ਜ਼ਿਆਦਾ ਹੋ ਗਿਆ। ਬਹੁਤਾ ਜੇ ਉਹਨੂੰ ਕੋਈ ਇੰਜੈਕਸ਼ਨ ਜਾਂ ਫਰਸਟ ایڈ ਦੇ ਦਿੰਦੇ ਤਾਂ ਇਹਨਾਂ ਨਾ ਤੜਫਦਾ ਨਹੀਂ ਤੜਫਣਾ ਸੀ ਉਹਨੇ। ਇਹਨਾਂ ਜ਼ਖਮੀ ਨਾ ਹੋਣਾ। ਹੁਣਾਂ ਨਹੀਂ ਸੀ ਉਹਨੇ। ਇੱਕ ਸਟੇਟਮੈਂਟ ਦੀ ਥੋੜੀ ਹੋ ਜਾਂਦੀ ਉਹਨੂੰ ਇੰਜੈਕਸ਼ਨ ਇੱਕ ਲਾਈ ਜਾਂਦਾ। ਸੁਣਦਾ ਜਾਂ बेहोਸ਼ੀ ਦਾ ਉਹਨੂੰ ਕੁਝ ਪਤਾ ਨਹੀਂ ਲੱਗਣਾ ਤਕਲੀਫ ਮعلوم ਨਹੀਂ ਸੀ ਉਹਨੇ ਕਿ ਮੈਨੂੰ ਤਕਲੀਫ ਹੈ ਕੁਝ। ਸ਼ਹਿਰ ਦੇ ਕਿਉਂਕਿ ਹੁੰਦੇ ਆ ਨਾ ਸ਼ਹਿਰ ਦੇ ਬਿਲਕੁਲ ਨਾਲ ਲੱਗਾ ਬਿਲਕੁਲ ਬਿਲਕੁਲ ਸ਼ਹਿਰ ਕੋ ਦੂਰ ਨਹੀਂ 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 ਬਿਲਕੁਲ ਇਸ ਇਲਾਕੇ ਵਿੱਚ ਫੋਰੈਸਟ ਟੀਮ ਪਹੁੰਚਣ ਨੂੰ ਪੌਣਾ ਘੰਟਾ ਲੱਗ ਸਕਦਾ ਤੇ ਜਿਹੜੇ ਫਿਰ ਜੰਗਲ ਦੇ ਵਿੱਚ ਪਿੰਡ ਹੈਗੇ ਹਿਮਾਚਲ ਬਾਰਡਰ ਤੇ ਉੱਥੇ ਕੀ ਆਲਪ ਉੱਥੇ ਤਾਂ ਆਪੇ ਫਿਰ ਜਿੱਥੇ ਲੱਗੋ ਮੰਨ ਲਓ ਇਥੇ ਮੰਨ ਲਓ ਕਿ 1 ਘੰਟਾ ਲੱਗਾ ਉੱਥੇ ਜਾਨ ਨੂੰ 3 ਗੁਣਾ ਹੋਰ ਲੱਭਦਾ ਕੇ ਲਾਓ ਹੂੰ 3 ਡੇਡਾ 4 1/2 ਘੰਟੇ ਮੰਨ ਲਓ ਕਿ ਇਹ ਜਾਨਵਰ ਹੁਣ ਗਿਆਦਾ ਕੇ ਦਾ ਸਟੇਟਮੈਂਟ ਹੋਊਗਾ ਕਿ ਜਾਇਦਾ ਸ਼ਿਕਾਰ ਹੋਊਗਾ ਅੱਛਾ ਤੁਹਾਨੂੰ ਇਹ ਸ਼ੱਕ ਹੈ ਕਿ ਜਿਹੜਾ ਜਾਨਵ ਕੋਈ ਪਰੋਸਾ ਨਹੀਂ ਦਾ ਇਲਾਜ ਕਰਨਗੇ ਕਿ ਯਾਰ ਨੂੰ ਲਿਖੇ ਲਾ ਦਿੱਤਾ ਜਾਊਗਾ ਇਹ ਸਾਨੂੰ ਮਤਲਬ ਕੀ ਤਣਾਤ ਇਹਦੀ 2-3 ਵੀਡੀਓ ਸਾਨੂੰ ਫੋਟੋ ਹੋਣੀ ਚਾਹੀਦੀ ਕਿ ਹਾਂ ਇਹਦਾ ਮੈਡੀਕਲ ਹੋ ਰਿਹਾ ਕਿ ਜਾਂ ਨਹੀਂ